ਭਗਵੰਤ ਕਿਸਾਨ ਨਹੀਂ ਹੈਗਾ। ਬੰਦੇ ਨੂੰ ਜਿਹੋ ਜਿਹਾ ਕੰਮ ਕਰਨਾ ਆਉਂਦਾ ਉਹੋ ਜਿਹਾ ਉਹ ਕਰਦਾ। ਇਹਨਾਂ ਦਾ ਇੱਕ ਮੰਤਰੀ ਕਹਿੰਦਾ ਜੇ ਕਿਸਾਨ ਜ਼ਮੀਨ ਦੇਣਗੇ ਤਾਂ ਲੈ ਲਾਂਗੇ, ਜੇ ਕਿਸਾਨ ਜਵਾਬ ਦੇ ਦੇਣਗੇ ਤਾਂ ਫਿਰ ਅਸੀਂ ਨਹੀਂ ਜ਼ਮੀਨ ਲਵਾਂਗੇ। ਇੱਥੇ ਜਵਾਬ ਦਿੱਤਾ ਹੋਇਆ। ਅਸੀਂ ਤਿੰਨ ਕਾਲੇ ਕਾਨੂੰਨਾਂ ਵਾਸਤੇ ਦਿੱਲੀ ਦੇ ਵਿੱਚ ਸਾਲ ਬੈਠੇ ਰਹੇ ਹਾਂ, ਮੋਦੀ ਨੂੰ ਹਰਾਇਆ, ਮੋਦੀ ਨੇ ਮਾਫੀ ਮੰਗੀ। ਅਸੀਂ ਜ਼ਮੀਨ ਕਦੋਂ ਦਿੰਨੇ ਆ? ਅਸੀਂ ਜ਼ਮੀਨ ਦੇ ਝਾਕਣ ਵੀ ਨਹੀਂ ਦਿੰਦੇ। ਇਹ ਕੇਜਰੀਵਾਲ ਦੀ ਸਕੀਮ ਹੈ ਵੀ ਬਿਨਾਂ ਪੈਸਿਆਂ ਤੋਂ ਜ਼ਮੀਨ ਰਿਕਵਾਇਰ ਕਰੋ। ਜ਼ਮੀਨ ਤਾਂ ਅਸੀਂ ਪੈਸਿਆਂ 'ਚ ਵੀ ਨਹੀਂ ਦਿੰਦੇ, ਚਾਹੇ ਅਰਬ ਰੁਪਈਆ ਕਿੱਲੇ ਦਾ ਦੇਵੇ, ਅਸੀਂ ਤਾਂ ਵੀ ਜ਼ਮੀਨ ਦੇਣੀ ਨਹੀਂ ਪੰਜਾਬ ਦੇ ਲੋਕਾਂ ਨੇ। ਜ਼ਮੀਨ ਸਾਨੂੰ ਕਿਸੇ ਨੇ ਥਾਲੀ 'ਚ ਪਰੋਸ ਕੇ ਨਹੀਂ ਦਿੱਤੀ। ਜ਼ਮੀਨ ਸਾਡੇ ਵੱਡ ਵਡੇਰਿਆਂ ਨੇ ਸੰਘਰਸ਼ ਲੜ ਕੇ ਜ਼ਮੀਨ ਲਈ ਹੈ, ਖੂਨ ਵਹਾਇਆ, ਫੇਰ ਜ਼ਮੀਨ ਦੇ ਅਸੀਂ ਮਾਲਕ ਬਣੇ ਆ। ਅਸੀਂ ਆਖਰੀ ਦਮ ਤੱਕ ਲੜਾਂਗੇ। ਕਾਂਗਰਸ ਦਾ ਰਾਜ ਰਿਹਾ, ਉਹ ਸੈਂਟਰ ਦੇ ਅਧੀਨ ਰਹੇ। ਬਾਦਲ ਸਾਹਿਬ ਦਾ ਰਾਜ ਰਿਹਾ, ਉਹ ਭਾਰਤੀ ਜਨਤਾ ਪਾਰਟੀ ਥੱਲੇ ਲੱਗ ਕੇ ਰਿਹਾ। ਅੱਜ ਇਹ ਕੇਜਰੀਵਾਲ ਥੱਲੇ ਲੱਗਿਆ ਹੋਇਆਗਾ, ਜੋ ਕੇਜਰੀਵਾਲ ਕਹਿੰਦਾ ਉਹੀ ਕੁਝ ਕਰਦਾ, ਪਰ ਜਿਹੜਾ ਸਾਡੇ ਖਿਲਾਫ ਕੇਜਰੀਵਾਲ ਕਰਾਊਗਾ ਉਹ ਅਸੀਂ ਨਹੀਂ ਕਰਨ ਦੇਵਾਂਗੇ।
ਪੈਰ ਪੂਰ ਪਾਉਣ ਨਹੀਂ ਦਿੰਦੇ ਫਿਰ ਧਰਤੀ ਦੇ ਵਿੱਚ।
ਸਵਾਲ ਹੀ ਨਹੀਂ ਪੈਦਾ ਹੁੰਦਾ ਜਿੰਨਾ ਚਿਰ ਸਾਹ ਹੈ। ਜਦੋਂ ਚੌਵੀ ਹਜ਼ਾਰ ਕਿੱਲੇ ਜੋ ਇਸ ਇਲਾਕੇ ਦੇ ਵਿੱਚ ਸਰਾਭੇ ਦੀ ਧਰਤੀ ਹੈ, ਜਿੱਥੇ ਸਰਾਭੇ ਨੇ ਜਨਮ ਲਿਆ, ਉੱਥੇ ਆ ਕੇ ਸਰਕਾਰਾਂ ਇਹ ਤਰੀਕੇ ਨਾਲ ਜ਼ਮੀਨ ਰਿਕਵਾਇਰ ਕਰਨਗੀਆਂ। ਉਹਨੇ ਉੱਨੀ ਸਾਲ ਦੇ ਵਿੱਚ ਦੀ ਕੁਰਬਾਨੀ ਦੇ ਦਿੱਤੀ ਸੀ, ਫਿਰ ਅਸੀਂ ਸਰਾਭੇ ਦੇ ਕਦਮ ਤੇ ਨਹੀਂ ਚੱਲਾਂਗੇ, ਅਸੀਂ ਉਹਦੀ ਮਤਲਬ ਲੜਾਈ ਨੂੰ ਅੱਗੇ ਨਹੀਂ ਵਧਾਵਾਂਗੇ। ਜਿਵੇਂ ਜ਼ਮੀਨਾਂ ਤੇ ਕਬਜ਼ੇ ਕਰਨ ਦੇ ਮੈਂ ਸਰਾਸਰ ਕਬਜ਼ਾ ਕਰਨ ਚਾਹੁੰਦੇ ਆ। ਜੇ ਤਾਂ ਵੱਡੀ ਪੱਧਰ ਤੇ ਫੌਜ ਲਾ ਲਈ, ਜਾਂ ਤਾਂ ਅਸੀਂ ਨਹੀਂ ਤੇ ਜਾਂ ਸਾਡੀ ਜ਼ਮੀਨ, ਜਾਂ ਤਾਂ ਇਸ ਧਰਤੀ ਤੇ ਅਸੀਂ ਨਹੀਂ ਹੋਵਾਂਗੇ ਲੜਨ ਵਾਲੇ ਲੋਕ, ਤੇ ਫਿਰ ਫਿਰ ਮਰਜ਼ੀ ਕੁਛ ਹੋਈ ਜਾਵੇ, ਤੇ ਜਾਂ ਜ਼ਮੀਨ ਦੇ ਵਿੱਚ ਪੈਰ ਨਹੀਂ ਧਰਨ ਦੇਵਾਂਗੇ, ਚਾਹੇ ਸਾਨੂੰ ਕੁਛ ਵੀ ਕਰਨਾ ਪਵੇ।
Land ਪੂਲਿੰਗ ਪਾਲਿਸੀ ਦੇ ਤਹਿਤ ਪੰਜਾਬ ਸਰਕਾਰ ਜ਼ਮੀਨਾਂ ਐਕਵਾਇਰ ਕਰਨ ਲੱਗੀ ਆ, ਪਰ ਇਸ ਦਾ ਵਿਰੋਧ ਪਿੰਡਾਂ ਦੇ ਵਿੱਚ ਹੋਣ ਲੱਗਿਆ। ਅੱਜ ਵੀ ਵੱਡਾ ਇਕੱਠ ਜੋਧਾਂ ਦੇ ਵਿੱਚ ਹੋਇਆ। ਮੇਰੇ ਨਾਲ ਕਿਸਾਨ ਆਗੂ ਰੁਲਦੂ ਸਿੰਘ ਮਾਨਸਾ ਹੋਣਗੇ, ਗੱਲਬਾਤ ਕਰਾਂਗੇ। ਪ੍ਰਧਾਨ ਜੀ, ਸਰਕਾਰ ਕਹਿੰਦੀ ਆ ਕਿ ਅਸੀਂ ਕਿਸਾਨਾਂ ਨੂੰ ਅਮੀਰ ਕਰਨਾ ਆ, ਕਿਸਾਨਾਂ ਦੀਆਂ ਜ਼ਮੀਨਾਂ ਦਾ ਮੁੱਲ ਵਧਾ ਰਹੇ ਆ, ਰੇਟ ਵਧਾ ਰਹੇ ਆ। ਕਹਿੰਦੇ ਵਿਰੋਧੀ ਇਸ ਚੀਜ਼ ਦਾ ਵਿਰੋਧ ਕਰਦੇ ਆ, ਤੁਸੀਂ ਵਿਰੋਧੀ ਹੋ?
ਮੇਰਾ ਖਿਆਲ ਹੈ ਵੀ ਜਿਹੜੀ ਪਾਲਿਸੀ ਇਹ ਨਵੀਂ ਲਿਆਏ ਨੇ, ਇਹ ਪਹਿਲੀ ਸਰਕਾਰ ਹੈ ਜਿਹੜੀ ਪਾਲਿਸੀ ਇਹ ਲਿਆਈ ਹੈ ਬਿਨਾਂ ਪੈਸੇ ਜ਼ਮੀਨ ਰਿਕਵਾਇਰ ਕਰਨੀ।
ਹਾਂ,
ਜ਼ਮੀਨ ਤਾਂ ਅਸੀਂ ਪੈਸਿਆਂ 'ਚ ਵੀ ਨਹੀਂ ਦਿੰਦੇ।
ਹੂੰ
ਜੇ ਕੋਈ ਸਾਨੂੰ ਚਾਹੇ ਅਰਬ ਰੁਪਈਆ ਕਿੱਲੇ ਦਾ ਦੇਵੇ, ਅਸੀਂ ਤਾਂ ਵੀ ਜ਼ਮੀਨ ਦੇਣੀ ਨਹੀਂ ਪੰਜਾਬ ਦੇ ਲੋਕਾਂ ਨੇ।
ਹਾਂ
ਪਰ ਇੱਕ ਜੇ ਕਹਿ ਦਈਏ ਜਿਹੜਾ ਇਹਨਾਂ ਦਾ ਆਗੂ ਹੈ, ਜੇ ਹੁਣ ਕਹਾ ਬਾਣੀਆਂ ਚੰਗੀ ਸਕੀਮ ਉਹਦੀ, ਇਹ ਕੇਜਰੀਵਾਲ ਦੀ ਸਕੀਮ ਹੈ ਵੀ ਬਿਨਾਂ ਪੈਸਿਆਂ ਤੋਂ ਜ਼ਮੀਨ ਰਿਕਵਾਇਰ ਕਰੋ।
ਹਾਂ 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 ਹੂੰ ਹੂੰ
ਹੁਣ ਜ਼ਮੀਨ ਰਿਕਵਾਇਰ ਕਰਦੇ ਨੇ, ਕਿਸਾਨ ਨੂੰ ਕਹਿੰਦੇ ਨੇ ਤੈਨੂੰ ਤੇਰੀਆਂ ਅੱਠ ਕਨਾਲਾਂ ਰਿਕਵਾਇਰ ਕਰ ਲਈਆਂ,
ਹੂੰ ਹੂੰ
ਤੈਨੂੰ ਮਿਲਣਗੀਆਂ ਵਿੱਚੋਂ ਦੋ ਕਨਾਲਾਂ।
ਹੂੰ
ਮੰਨ ਲਓ ਦੋ ਕਨਾਲਾਂ 'ਚ
ਹੂੰ
ਪੰਜਾਂ ਵੀਹਾਂ ਉਹ ਛੱਡਤੀਆਂ, ਮਗਰ ਰਹਿ ਗਈਆਂ ਚਾਰ ਕਨਾਲਾਂ।
ਹੂੰ ਹੂੰ
ਦੋ ਕਨਾਲਾਂ ਦਾ ਮੰਨ ਲਓ ਤੇ ਉਹਨੂੰ ਡਿਵੈਲਪਮੈਂਟ ਕਰਨ ਤੇ, ਉਹਦੀਆਂ ਸੜਕਾਂ ਬਣਾਉਣ ਤੇ, ਉਹਦਾ ਪਾਣੀ ਦਾ ਪ੍ਰਬੰਧ ਕਰਨ ਤੇ, ਉਹਦਾ ਸੀਵਰੇਜ ਪਾਉਣ ਤੇ, ਉਹਦਾ ਸਮਝ ਲਓ ਵੀ ਦੋ ਕਨਾਲਾਂ ਦਾ ਹੋਰ ਖਰਚ ਹੋ ਗਿਆ।
ਹੂੰ ਹਾਂ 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 ਹੂੰ
ਕਿਸਾਨ ਜਿਹਦੀ ਜ਼ਮੀਨ ਉਹਦੇ ਕੋਲੇ ਦੋ ਕਨਾਲਾਂ, ਜਿਹਨੇ ਦਵਾਨੀ ਘਰੋਂ ਲਾਈ ਨਹੀਂ, ਕੋਈ ਪੈਸਾ ਨਹੀਂ ਲਾਇਆ, ਉਸੇ ਜ਼ਮੀਨ ਦੇ ਵਿੱਚੋਂ ਉਹਦਾ ਖਰਚਾ ਕੱਢ ਕੇ ਕੇਜਰੀਵਾਲ ਦੋ ਕਨਾਲਾਂ ਫਰੀ ਲਿਜਾ ਰਿਹਾ ਸਾਡੀ ਜ਼ਮੀਨ ਦੀਆਂ, ਫਰੀ ਇੱਕ ਕਿੱਲੇ ਮਗਰ। ਜ਼ਮੀਨ ਸਾਨੂੰ ਕਿਸੇ ਨੇ ਥਾਲੀ 'ਚ ਪਰੋਸ ਕੇ ਨਹੀਂ ਦਿੱਤੀ। ਜ਼ਮੀਨ ਸਾਡੇ ਵੱਡ ਵਡੇਰਿਆਂ ਨੇ ਸੰਘਰਸ਼ ਲੜ ਕੇ ਜ਼ਮੀਨ ਲਈ ਹੈ, ਖੂਨ ਵਹਾਇਆ, ਫੇਰ ਜ਼ਮੀਨ ਦੇ ਅਸੀਂ ਮਾਲਕ ਬਣਿਆ। ਜ਼ਮੀਨ ਦੀ ਕੋਈ ਸਾਡੀ ਪਹਿਲੀ ਲੜਾਈ ਨਹੀਂ, ਸਾਡੀ ਲੜਾਈ ਸ਼ੁਰੂ ਹੋਈ ਹੈ ਧੰਨੇ ਭਗਤ ਤੋਂ। ਧੰਨੇ ਭਗਤ ਨੂੰ ਵੀ ਜ਼ਮੀਨ ਨਹੀਂ ਦਿੱਤੀ ਸੀ, ਵੰਡ ਕੇ ਕਹਿ ਦਈਏ, ਉਹਦੇ ਸਕੇ ਸਕੀਲਿਆਂ ਨੇ ਕਹਿ ਦਈਏ, ਉਹ ਕੱਲਾ ਡਾਂਗ ਚੱਕ ਕੇ ਲੜ ਨਹੀਂ ਸਕਦਾ ਸੀ। ਧੰਨਾ ਭਗਤ ਭੁੱਖ ਹੜਤਾਲ ਤੇ ਬਹਿ ਗਿਆ, ਜੇ ਜ਼ਮੀਨ ਨਹੀਂ ਦਿਓਗੇ ਤੇ ਮੈਂ ਰੋਟੀ ਨਹੀਂ ਖਾਊਂਗਾ। ਚਲ ਉਸ ਮੌਕੇ ਤੇ ਬਾਦਸ਼ਾਹ ਚੰਗੇ ਹੁੰਦੇ, ਬਾਦਸ਼ਾਹ ਨੂੰ ਪਤਾ ਲੱਗਿਆ ਕਿ ਉਹ ਪਰਿਵਾਰ ਘਰਾਣਾ ਵੱਡਾ ਸੀ ਜਿਹਦਾ ਪੁੱਤ ਧੰਨਾ ਭਗਤ ਜਿਹੜੇ ਲਾਣੇ ਦਾ। ਬਾਦਸ਼ਾਹ ਗਿਆ ਵੀ ਧੰਨਿਆ ਵਰਤ ਖੋਲ, ਤੈਨੂੰ ਤੇਰੀ ਜ਼ਮੀਨ ਮਿਲ ਜੂ। ਫਿਰ ਉਹ ਕੱਲੀ ਜ਼ਮੀਨ ਤੇ ਰਿਹਾ, ਉਹਨੇ ਆਪਦੀਆਂ ਮੰਗਾਂ ਮੈਂ ਕਹਿੰਦਾ ਵਾਹੁਣ ਵਾਸਤੇ ਜ਼ਮੀਨ ਚਾਹੀਦੀ ਹੈ, ਬਲਦਾਂ ਦੀ ਜੋੜੀ ਚਾਹੀਦੀ ਹੈ, ਚੜ੍ਹਨ ਵਾਸਤੇ ਘੋੜੀ ਚਾਹੀਦੀ ਹੈ, ਰੋਟੀ ਪਕਾਉਣ ਵਾਸਤੇ ਨਾਰੀ ਚਾਹੀਦੀ ਹੈ। ਜੇ ਕੱਲਾ ਧੰਨਾ ਇੰਨੀਆਂ ਮੰਗਾਂ ਮਨਾ ਸਕਦਾ, ਅੱਜ ਤੱਕ ਕਿੰਨੇ ਧੰਨੇ ਬੈਠੇ ਨੇ, ਕਿੰਨੇ ਧੰਨੇ ਬੈਠੇ ਨੇ, ਕਿਹੜਾ ਸਾਡੀ ਜ਼ਮੀਨ ਦੇ ਵਿੱਚ ਪੈਰ ਰੱਖ ਜੂਗਾ। ਦੂਸਰੀ ਲੜਾਈ ਅਸੀਂ ਲੜੀ, ਬੰਦਾ ਸਿੰਘ ਬਹਾਦਰ ਨੇ ਦਿੱਲੀ ਤੋਂ ਉਤਰਿਆ ਪੰਜ ਦਰਿਆਵਾਂ ਦੀ ਧਰਤੀ ਨਾਲ, ਜਦੋਂ ਪੰਜਾਬ ਦੇ ਵਿੱਚ ਪੈਰ ਧਰਿਆ, ਸ਼ਾਹੂਕਾਰਾਂ ਦਾ ਧਨ ਖੋਹ ਕੇ ਮਜ਼ਦੂਰਾਂ 'ਚ ਵੰਡਿਆ, ਜਿਹੜੇ ਕਿਸਾਨ ਬਜ਼ਾਰੇ ਸੀ ਉਹਨਾਂ ਨੂੰ ਜ਼ਮੀਨਾਂ ਦੇ ਮਾਲਕ ਬਣਾਇਆ ਤੇ ਆਪਦਾ ਤਿੰਨ ਸਾਲ ਲਈ ਰਾਜ ਵੀ ਸਮਾਪਤ ਕੀਤਾ। ਪਰ ਉਸ ਮੌਕੇ ਦੇ ਜੇ ਕਹਿ ਦਈਏ ਜ਼ੁਲਮ ਜ਼ਾਲਮ ਲੋਕਾਂ ਨੇ ਉਹਦਾ ਰਾਜ ਖਤਮ ਕੀਤਾ, ਪਰ ਉਹ ਪਿੱਛੇ ਨਹੀਂ ਹਟਿਆ, ਸਾਨੂੰ ਜ਼ਮੀਨਾਂ ਦੇ ਮਾਲਕ ਬਣਾ ਗਿਆ। ਤੀਜੀ ਲੜਾਈ ਮਜ਼ਾਰਾ ਲਹਿਰ ਚੱਲੀ, ਪੰਜਾਬ ਦੇ ਵਿੱਚ ਸੱਤ ਸੌ ਪਚਾਸੀ ਪਿੰਡ ਵੰਡਾਈ ਦਿੰਦੇ ਹੁੰਦੇ, ਉਹ ਸਾਲੇ ਜਗੀਰਦਾਰ ਇੱਥੋਂ ਤੱਕ ਵੱਧ ਗਏ, ਇਕੱਲੀ ਵੰਡਾਈ ਨਹੀਂ, ਸਾਡੇ ਕੋਈ ਨੂੰਹ ਬੇਟੀ ਆਉਂਦੀ ਕਹਿੰਦੇ ਪਹਿਲਾਂ ਸਾਡੇ ਮਹਿਲਾਂ 'ਚ ਆਵੇ, ਫਿਰ ਸਾਡੇ ਵੱਡ ਵਡੇਰਿਆਂ ਨੇ ਹਥਿਆਰਬੰਦ ਘੋਲ ਲੜਿਆ ਤੇ ਉਹ ਪਟਿਆਲੇ ਤੋਂ ਭਾਲੀ ਨਹੀਂ ਥਿਆਈ, ਚੰਡੀਗੜ੍ਹ ਟਪਾ ਤੇ। ਇਹ ਕੋਈ ਜ਼ਮੀਨ ਸਾਨੂੰ ਕਿਸੇ ਨੇ ਥਾਲੀ 'ਚ ਪਰੋਸ ਕੇ ਨਹੀਂ ਦਿੱਤੀ, ਅਸੀਂ ਆਖਰੀ ਦਮ ਤੱਕ ਲੜਾਂਗੇ। ਅੱਜ ਮੈਂ ਇੱਥੇ ਬੇਨਤੀ ਕਰਕੇ ਜਾਊਂਗਾ, ਠੀਕ ਆ, ਅੱਜ ਸਾਡੇ ਪੰਜ ਕੁ ਲੀਡਰ ਸੀਨੀਅਰ ਲੀਡਰ ਆਏ ਅਸੀਂ ਮੋਰਚੇ ਦੇ, ਵੀ ਇਹ ਸਾਰੇ ਜਿੱਥੇ ਉਹਦੀ ਕਮੇਟੀ ਮੋਰਚੇ ਕੋਲੇ ਪਹੁੰਚ ਕਰੇ, ਮੀਟਿੰਗ ਜਾਵੇ ਤੇ ਜਾ ਕੇ ਉੱਥੇ ਕਹੇ ਵੀ ਸਾਡੇ ਵਾਸਤੇ ਲੜੋ, ਅਸੀਂ ਹਿੱਕ ਡਾਹ ਕੇ ਲੜਾਂਗੇ, ਕੋਈ ਪਰਵਾਹ ਨਾ ਕਰੋ, ਲੱਖਾਂ ਦਾ ਇਕੱਠ ਕਰ ਦਾਂਗੇ, ਜ਼ਮੀਨ 'ਚ ਪੈਰ ਨਹੀਂ ਪਾਉਣ ਦੇ।
ਪਰ ਭਗਵੰਤ ਸਿੰਘ ਮਾਨ ਤਾਂ ਇਹ ਕਹਿੰਦੇ ਨੇ ਕਿ ਕਿਸਾਨਾਂ ਦੀਆਂ ਸਮੱਸਿਆ ਮੈਨੂੰ ਪਤਾ, ਮੈਂ ਤਾਂ ਕਿਸਾਨ ਦਾ ਪੁੱਤ ਹਾਂ, ਕਿਸਾਨੀ ਲਈ ਆਹ ਕੀਤਾ, ਕਿਸਾਨੀ ਲਈ ਆਹ ਕਰਦਾ ਰਿਹਾ, ਮੈਂ ਤਾਂ ਖੇਤੀ ਕਰਦਾ ਨਾ। ਫਿਰ ਕਿਸਾਨ ਦੇ ਲਈ ਤਾਂ ਜ਼ਮੀਨ ਮਾਂ ਹੁੰਦੀ ਆ। ਫਿਰ ਉਹ ਹੁਣ ਜੇ ਹੁਣ ਆਪਦੀਆਂ ਉਹਨਾਂ ਦੀਆਂ ਮਾਵਾਂ ਨੂੰ ਵੀ ਪੈ ਗਏ, ਫਿਰ ਇਹ ਨਹੀਂ ਪਤਾ ਵੀ ਜੇਕਰ ਕਿਸਾਨਾਂ ਦੇ ਜ਼ਮੀਨਾਂ ਖੋਹਣਗੇ ਤਾਂ ਕਿਸਾਨ ਸੁਖਾਲਿਆਂ ਪੈਰ ਤੱਕ ਨਹੀਂ ਪਾਉਣ ਦੇਣਗੇ।
ਭਗਵੰਤ ਕਿਸਾਨ ਨਹੀਂ ਹੈਗਾ, ਭੰਡ ਬੰਦੇ ਨੂੰ ਜਿਹੋ ਜਿਹਾ ਕੰਮ ਕਰਨਾ ਆਉਂਦਾ ਉਹੋ ਜਿਹਾ ਉਹ ਕਰਦਾ। ਕੱਲ੍ਹ ਵਾਲੀ ਇੱਕ interview 'ਚ ਵੀ ਕਿਹਾ, ਕਹਿੰਦਾ ਜੇ ਮੈਨੂੰ ਤੁਸੀਂ ਮੁੱਖ ਮੰਤਰੀ ਤੋਂ ਨਾ ਬਣਾਓਗੇ, ਲਾਹ ਦੋਗੇ, ਮੈਂ ਜਿਹੜਾ ਪਹਿਲਾ ਕੰਮ ਕਰਦਾ ਤੇ ਉਹ ਲੱਗ ਜੂ ਕਰਨ, ਭੰਡ ਵਾਲਾ ਕੰਮ ਫੇਰ ਲੱਗ ਜੂ ਕਰਨ। ਕੱਲ੍ਹ ਉਹ ਆਪ ਆਪਦੀ interview 'ਚ ਮੰਨਿਆ ਹੈਗਾ। ਇਹਨਾਂ ਦਾ ਇੱਕ ਮੰਤਰੀ ਕਹਿੰਦਾ ਜੇ ਕਿਸਾਨ ਜ਼ਮੀਨ ਦੇਣਗੇ ਤਾਂ ਲੈ ਲਾਂਗੇ, ਜੇ ਕਿਸਾਨ ਜਵਾਬ ਦੇ ਦੇਣਗੇ ਤਾਂ ਫਿਰ ਅਸੀਂ ਨਹੀਂ ਜ਼ਮੀਨ ਲਵਾਂਗੇ। ਅਸੀਂ ਤਾਂ ਜਵਾਬ ਦਿੱਤਾ ਹੋਇਆ। ਅਸੀਂ ਤਿੰਨ ਕਾਲੇ ਕਾਨੂੰਨਾਂ ਵਾਸਤੇ ਦਿੱਲੀ ਦੇ ਵਿੱਚ ਸਾਲ ਬੈਠੇ ਰਹੇ ਹਾਂ, ਮੋਦੀ ਨੂੰ ਹਰਾਇਆ, ਮੋਦੀ ਨੇ ਮਾਫੀ ਮੰਗੀ। ਅਸੀਂ ਜ਼ਮੀਨ ਕਦੋਂ ਦਿੰਨੇ ਆ? ਅਸੀਂ ਜ਼ਮੀਨ ਦੇ ਝਾਕਣ ਵੀ ਨਹੀਂ ਦਿੰਦੇ ਜ਼ਮੀਨ। ਹਾਂ, ਕੋਈ ਸਾਡੇ ਕਿਸਾਨ ਨੂੰ ਲੋੜ ਹੋ ਗਈ, ਗਵਾਂਢੀ ਨੂੰ ਅੱਧਾ ਕਿੱਲਾ ਵੇਚ ਲਿਆ, ਉਹ ਸਾਡੇ ਦੂਜੇ ਕਿਸਾਨ ਕੋਲੇ ਵਗ ਗਈ। ਇਹ ਥੋੜ੍ਹਾ ਹੀ ਅਸੀਂ ਪੂੰਜੀਵਾਦਾਂ ਨੂੰ ਜ਼ਮੀਨ ਦੇ ਦਾਂਗੇ, ਬਿਲਕੁਲ ਨਹੀਂ ਦੇਵਾਂਗੇ। ਭਗਵੰਤ ਸਰਾਸਰ ਗਲਤ ਕਰ ਰਿਹਾ। ਧਰਤੀ ਸਾਡੀ ਮਾਤਾ ਹੈ, ਪਾਣੀ ਸਾਡਾ ਪਿਤਾ ਹੈ, ਹਵਾ ਮਹੱਤਤਾ ਹੈ। ਤਿੰਨਾਂ ਚੀਜ਼ਾਂ ਦੀ ਅਸੀਂ ਬਚਤ ਕਰਾਂਗੇ, ਸਾਨੂੰ ਚਾਹੇ ਜਿੰਨੀ ਮਰਜ਼ੀ ਕੁਰਬਾਨੀ ਕਰਨੀ ਪੈ ਜੇ।
ਹਾਂ, ਇਹ ਤਾਂ ਉਹ ਕਹਿੰਦੇ ਨੇ, ਉਹ ਕਹਿੰਦੇ ਨੇ ਕਿ ਅਸੀਂ ਧੱਕੇ ਨਾਲ, ਜਿਵੇਂ ਤੁਸੀਂ ਕਹਿੰਦੇ ਵੀ ਜ਼ਮੀਨਾਂ ਲੈਣਗੇ, ਇਹੀ ਹੁੰਦਾ ਕਿ ਸਰਕਾਰ ਧੱਕੇ ਨਾਲ ਜ਼ਮੀਨਾਂ ਲਊਗੀ, ਚਾਹੇ ਭਗਵੰਤ ਸਿੰਘ ਮਾਨ ਆ, ਚਾਹੇ ਪੂਰੀ ਉਹਨਾਂ ਦੀ ਮੰਤਰੀਸ਼ਿਪ ਆ, ਉਹ ਇਹ ਕਹਿੰਦੇ ਫਿਰਦੇ ਨੇ, ਕਹਿੰਦੇ ਧੱਕੇ ਨਾਲ ਅਸੀਂ ਕਦੋਂ ਜ਼ਮੀਨਾਂ ਲੈਣੀਆਂ, ਕਹਿੰਦੇ ਇਹ ਗਲਤ ਚੀਜ਼ ਪ੍ਰਚਾਰੀ ਜਾ ਰਹੀ, ਉਹ ਕਹਿੰਦੇ ਧੱਕਾ ਅਸੀਂ ਕਰਨਾ ਹੀ ਨਹੀਂ।
ਨਾ ਹੁਣ ਆਹ ਲੋਕ ਗਲਤ ਪ੍ਰਚਾਰ ਤੇ ਇਕੱਠੇ ਹੋਏ ਨੇ। ਜਦੋਂ ਚੌਵੀ ਹਜ਼ਾਰ ਕਿੱਲੇ ਚੋਂ ਇਸ ਇਲਾਕੇ ਦੇ ਵਿੱਚ ਜਿਹੜੀ ਸਰਾਭੇ ਦੀ ਧਰਤੀ ਹੈ, ਜਿੱਥੇ ਸਰਾਭੇ ਨੇ ਜਨਮ ਲਿਆ, ਉੱਥੇ ਆ ਕੇ ਸਰਕਾਰਾਂ ਇਹ ਤਰੀਕੇ ਨਾਲ ਜ਼ਮੀਨ ਰਿਕੁਆਇਰ ਕਰਨਗੀਆਂ। ਉਹਨੇ ਉੱਨੀ ਸਾਲ ਦੇ ਵਿੱਚ ਦੀ ਕੁਰਬਾਨੀ ਦੇ ਦਿੱਤੀ ਸੀ, ਫਿਰ ਅਸੀਂ ਸਰਾਭੇ ਦੇ ਕਦਮ ਤੇ ਨਹੀਂ ਚੱਲਾਂਗੇ, ਅਸੀਂ ਉਹਦੀ ਮਤਲਬ ਲੜਾਈ ਨੂੰ ਅੱਗੇ ਨਹੀਂ ਵਧਾਵਾਂਗੇ। ਕਿਵੇਂ ਜ਼ਮੀਨਾਂ ਦੇ ਕਬਜ਼ੇ ਕਰਨ ਦੇ? ਸਰਾਸਰ ਕਬਜ਼ਾ ਕਰਨੇ ਚਾਹੁੰਦੇ ਆ। ਜੇ ਤਾਂ ਵੱਡੀ ਪੱਧਰ ਤੇ ਫੌਜ ਲਾ ਲਈ, ਜਾਂ ਤਾਂ ਅਸੀਂ ਨਹੀਂ ਤੇ ਜਾਂ ਸਾਡੀ ਜ਼ਮੀਨ ਹੋਊ, ਜਾਂ ਤਾਂ ਇਸ ਧਰਤੀ ਤੇ ਅਸੀਂ ਨਹੀਂ ਹੋਵਾਂਗੇ ਲੜਨ ਵਾਲੇ ਲੋਕ, ਤੇ ਫਿਰ ਫਿਰ ਮਰਜ਼ੀ ਕੁਛ ਹੋਈ ਜਾਵੇ, ਤੇ ਜਾਂ ਜ਼ਮੀਨ ਦੇ ਵਿੱਚ ਪੈਰ ਨਹੀਂ ਧਰਨ ਦੇਵਾਂਗੇ, ਚਾਹੇ ਸਾਨੂੰ ਕੁਛ ਵੀ ਕਰਨਾ ਪਵੇ।
ਜਿਵੇਂ ਅਸੀਂ ਗੱਲ ਕਰੀਏ ਕਿ ਕੇਜਰੀਵਾਲ ਜਿਹੜਾ ਹੈਗਾ ਆ, ਕੇਜਰੀਵਾਲ ਇਹ ਲੈ ਰਿਹਾ, ਪਰ ਜਦੋਂ ਕਿਸਾਨੀ ਅੰਦੋਲਨ ਸ਼ੁਰੂ ਹੋਇਆ ਸੀ, ਦਿੱਲੀ ਦੇ ਵਿੱਚ ਕਿਸਾਨੀ ਅੰਦੋਲਨ ਸੀ, ਉਦੋਂ ਦਿੱਲੀ ਦੀ ਪੂਰੀ ਲੀਡਰਸ਼ਿਪ, ਪੰਜਾਬ ਦੀ ਪੂਰੀ ਲੀਡਰਸ਼ਿਪ ਜਾ ਕੇ ਦਿੱਲੀ ਕਿਸਾਨੀ ਅੰਦੋਲਨ ਦੇ ਵਿੱਚ ਬੈਠ ਗਈ ਸੀ। ਉਦੋਂ ਗੱਲਾਂ ਕਰਦੇ ਹੁੰਦੇ ਸੀ ਕਿਸਾਨਾਂ ਦੀਆਂ ਜ਼ਮੀਨਾਂ ਇੰਨੀਆਂ ਜ਼ਰੂਰੀ ਆ, ਇੰਨੀਆਂ ਜ਼ਰੂਰੀ। ਉਹਨਾਂ ਨੇ ਤਾਂ ਕਿਸਾਨਾਂ, ਉਹ ਤਾਂ ਕਹਿੰਦੇ ਅਸੀਂ ਕਿਸਾਨਾਂ ਦੇ ਲਈ ਲੜੇ ਆ, ਤੁਸੀਂ ਕਹਿੰਦੇ ਹੋ ਕੇਜਰੀਵਾਲ ਜ਼ਮੀਨਾਂ ਖੋਹ ਰਿਹਾ।
ਲੜਦੇ ਹੁੰਦੇ ਨੇ ਪਹਿਲਾਂ, ਇਹ ਇਕੱਲੇ ਨਹੀਂ ਲੜਦੇ, ਸਾਰੇ ਰਾਜਨੀਤਿਕ ਲੋਕ ਲੜਦੇ ਹੁੰਦੇ ਨੇ। ਉਦੋਂ ਬਾਅਦ ਫਿਰ ਆਪਦੀਆਂ ਪਾਲਿਸੀਆਂ ਲਿਆਉਂਦੇ ਹੁੰਦੇ ਨੇ, ਉਹ ਆਪਦੀਆਂ ਪਾਲਿਸੀਆਂ ਲਾਗੂ ਕਰਦੇ ਹੁੰਦੇ ਨੇਗੇ। ਪਹਿਲਾਂ ਉਹ ਲੜ ਕੇ ਦਿਖਾਉਂਦੇ ਨੇ, ਫਿਰ ਲੋਕਾਂ ਦੇ ਉਲਟ ਪਾਲਿਸੀਆਂ ਲੈ ਕੇ ਜਾਂਦੇ ਨੇ। ਲੜੇ ਹੋਣਗੇ, ਮਾੜਾ ਮੋਟਾ ਲੜੇ ਹੋਣਗੇ। ਮੈਂ ਤਾਂ ਕੋਈ ਇਹਨਾਂ ਦਾ ਵੱਡਾ ਸੰਘਰਸ਼ ਦੇਖਿਆ ਨਹੀਂ ਵੀ ਉਹਨਾਂ ਨੇ ਜੇਲ੍ਹਾਂ ਭਰੀਆਂ ਹੋਣ। ਮੈਂ ਤਾਂ ਕੋਈ ਹੈ ਕੇਜਰੀਵਾਲ ਦਾ ਸੰਘਰਸ਼ ਦੇਖਿਆ ਨਹੀਂ ਵੀ ਇਹਨੇ ਕੋਈ ਵੱਡੀ ਪੱਧਰ ਤੇ ਕੋਈ ਮਾੜਾ ਮੋਟਾ ਕਿਤੇ ਧਰਨਾ ਦਿੱਤਾ ਹੋਊਗਾ। ਜੇ ਕਹਿ ਦਈਏ ਉਸ ਧਰਨੇ 'ਚ ਉਹਦੀ ਸਰਕਾਰ ਬਣਾ ਗਿਆ ਤੇ ਲੋਕਾਂ ਨੂੰ ਕਹਿੰਦਾ ਵੀ ਧਰਨੇ ਕਿਉਂ ਦਿੰਦੇ ਹੋ। ਬਿਲਕੁਲ ਮੈਂ ਦੁਬਾਰਾ ਫੇਰ ਕਹਿਣਾ, ਜ਼ਮੀਨ 'ਚ ਪੈਰ ਕਿਸੇ ਨੂੰ ਧਰਨ ਦੇਵਾਂਗੇ ਜਿੰਨਾ ਚਿਰ ਸਾਡੇ ਸਾਹ ਨੇ।
ਜਿਵੇਂ ਅਸੀਂ ਗੱਲ ਕਰੀਏ ਕਿ ਕੇਜਰੀਵਾਲ ਜ਼ਮੀਨਾਂ ਲੈ ਰਿਹਾ, ਮੰਨਦੇ ਆ ਚਲੋ ਉਹ ਤਾਂ ਦਿੱਲੀ ਦੇ ਨੇ, ਉਹ ਤਾਂ ਕਰਕੇ ਜ਼ਮੀਨਾਂ ਲੈ ਰਹੇ ਨੇ। ਭਗਵੰਤ ਸਿੰਘ ਮਾਨ ਤਾਂ ਪੰਜਾਬ ਦੇ ਆ, ਭਗਵੰਤ ਸਿੰਘ ਮਾਨ ਨੂੰ ਤਾਂ ਪਤਾ ਕਿ ਪੰਜਾਬ ਦੇ ਵਿੱਚ ਜ਼ਮੀਨਾਂ ਦੀ ਮਹੱਤਤਾ, ਜ਼ਮੀਨਾਂ ਦੀ ਅਹਿਮੀਅਤ ਜਿਹੜੀ ਹੈਗੀ ਆ ਉਹ ਕੀ ਆ। ਭਗਵੰਤ ਸਿੰਘ ਮਾਨ ਤਾਂ ਰੋਕ ਸਕਦਾ, ਕੇਜਰੀਵਾਲ ਕੌਣ ਲੱਗਦਾ ਪੰਜਾਬ ਦਾ?
ਮੈਂ ਇੱਕ ਤੁਹਾਡੇ ਰਾਹੀਂ ਸਰਕਾਰ ਨੂੰ ਸਲਾਹ ਦੇਣੀ ਚਾਹੁੰਦਾ, ਡੀਸੀ ਕੋਲੇ ਵਾਲਾ ਅਰਜੀ ਦੇਵੇ ਕੋਈ ਵੀ ਮੈਨੂੰ ਘਰ ਦੀ ਲੋੜ ਹੈ, ਮੇਰੀ ਗੱਲ ਸਮਝ ਗਏ?
ਹਾਂ,
ਜਦੋਂ ਡੀਸੀ ਕੋਲੇ ਘੱਟੋ ਘੱਟ ਉਸ ਜ਼ਿਲ੍ਹੇ ਚੋਂ ਮਤਲਬ ਹਜ਼ਾਰ ਪੰਦਰਾਂ ਸੌ ਅਰਜੀ ਆ ਜੇ, ਫੇਰ ਕੋਈ ਜਿਹੜੀ ਘੱਟ ਉਪਜਾਊ ਜ਼ਮੀਨ ਹੈ ਉੱਥੇ ਦੇਖ ਕੇ ਮਤਲਬ ਵੀ ਉਹ ਲੋਕਾਂ ਨੂੰ ਘਰ ਦੇਣੇ ਨੇ, ਫੇਰ ਘੱਟੋ ਘੱਟ ਜ਼ਮੀਨ ਕਿਉਂ ਇੱਕ ਅਰਬ ਚਾਲੀ ਕਰੋੜ ਦੀ ਆਬਾਦੀ ਹੋ ਗਈ, ਅਨਾਜ ਵਾਸਤੇ ਵੀ ਜ਼ਮੀਨ ਰੱਖਣੀ ਹੈ। ਫੇਰ ਉੱਥੇ ਤਿੰਨ ਮੰਜ਼ਲਾ ਮਕਾਨ ਬਣੇ, ਤੂੰ ਥੱਲੇ ਰਹੇਗਾ, ਇੱਕ ਵਿਚਾਲੇ ਨੂੰ ਤਾਹਾਂ ਰਹੂਗਾ। ਅਸੀਂ ਆਈ ਨਹੀਂ ਕਹਿੰਦੇ ਲੋਕਾਂ ਨੂੰ ਘਰ ਨਹੀਂ ਚਾਹੀਦਾ, ਇਹ ਤਾਂ ਅਫਸਰਸ਼ਾਹੀ ਨੇ ਵੱਡੇ ਵੱਡੇ ਪਲਾਟ ਲੈ ਕੇ ਸ਼ਹਿਰਾਂ ਛੱਡੇ ਪਏ ਨੇ, ਪਹਿਲਾਂ ਉਹਨੂੰ ਵਿਕਸਿਤ ਕਰ ਲੈਣਗਾ। ਜੇਕਰ ਜੇ ਵੱਡੇ ਵੱਡੇ ਰਾਜਨੀਤਿਕ ਲੋਕਾਂ ਨੇ ਪਲਾਟ ਲੈ ਕੇ ਛੱਡੇ ਪਏ ਨੇ, ਉਹ ਮਤਲਬ ਖਾਲੀ ਪਏ ਨੇ, ਉੱਥੇ ਜੇ ਕਹੀਏ ਝਾੜ ਫੂਸ ਖੜਾ ਰਿਹਾ ਉਹਨੂੰ ਰਿਕੁਆਇਰ ਕਰ ਲੈਣਗਾ, ਉਹਨੂੰ ਵਿਕਸਿਤ ਕਰ ਲੈਣਾ। ਇਹ ਤਾਂ ਵੱਡੇ ਲੋਕ ਉਵੇਂ ਜੋਕਰ ਲੈ ਕੇ ਛੱਡਣਗੇ, ਸਾਥੋਂ ਫਰੀ ਕੋਣਾ ਚਾਹੁੰਦੇ ਨੇ, ਬਿਲਕੁਲ ਫਰੀ ਜ਼ਮੀਨ ਨਹੀਂ ਦੇਵਾਂਗੇ, ਚਾਹੇ ਸਾਨੂੰ ਕਿੱਡੀ ਵਾਰ ਕੁਰਬਾਨੀ ਕਰਨੀ ਪਵੇ।
ਤੇ ਫਿਰ ਕੀ ਮੰਨੀਏ, ਜਿਵੇਂ ਤੁਸੀਂ ਜਿਵੇਂ ਮੈਂ ਗੱਲ ਕਰੀਏ ਕਿ ਫਿਰ ਕੇਜਰੀਵਾਲ, ਤੁਸੀਂ ਕਿਹਾ ਕੇਜਰੀਵਾਲ ਖੋਹਦਾ ਹੈ, ਪਰ ਕੇਜਰੀਵਾਲ ਤਾਂ ਫਿਰ ਦਿੱਲੀ ਦਾ, ਉਹਦੀ ਪੰਜਾਬ 'ਚ ਕਿਵੇਂ ਚੱਲਦੀ ਹੈ? ਪੰਜਾਬ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਆ, ਚੱਲਣੀ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਚਾਹੀਦੀ ਹੈ ਫਿਰ।
ਸਾਡੇ ਪੰਜਾਬ ਦੀ ਕਿਸਮਤ ਮਾੜੀ ਹੈ, ਕਾਂਗਰਸ ਦਾ ਰਾਜ ਰਿਹਾ, ਉਹ ਸੈਂਟਰ ਦੇ ਅਧੀਨ ਰਹੇ, ਜੋ ਸੈਂਟਰ ਕਾਂਗਰਸ ਦੀ ਕਹਿੰਦੀ ਸੀਗੀ ਉਹੀ ਲਾਗੂ ਕਰਦੇ ਸੀ। ਬਾਦਲ ਸਾਹਿਬ ਦਾ ਰਾਜ ਰਿਹਾ, ਉਹ ਭਾਰਤੀ ਜਨਤਾ ਪਾਰਟੀ ਥੱਲੇ ਲੱਗ ਕੇ ਰਿਹਾ ਵੀ ਉੱਥੇ ਸਾਨੂੰ ਮੰਤਰੀ ਬਣਾ ਮਿਲ ਜੇ, ਕੋਈ ਮਾੜਾ ਮੋਟਾ ਅਹੁਦਾ ਮਿਲ ਜੇ, ਤਾਂ ਉਹਨਾਂ ਦੀ ਕਹਿਣ ਤੇ ਚੱਲਦਾ ਰਿਹਾ। ਅੱਜ ਇਹ ਕੇਜਰੀਵਾਲ ਥੱਲੇ ਲੱਗਿਆ ਹੋਇਆਗਾ, ਜੋ ਕੇਜਰੀਵਾਲ ਕਹਿੰਦਾ ਉਹੀ ਕੁਝ ਕਰਦਾ, ਪਰ ਜਿਹੜਾ ਸਾਡੇ ਖਿਲਾਫ ਕੇਜਰੀਵਾਲ ਕਰਾਊਗਾ ਉਹ ਅਸੀਂ ਨਹੀਂ ਕਰਨ ਦੇਵਾਂਗੇ।
ਪੈਰ ਪੂਰ ਪਾਉਣ ਨਹੀਂ ਦਿੰਦੇ ਫਿਰ ਧਰਤੀ ਦੇ ਵਿੱਚ,
ਸਵਾਲ ਹੀ ਨਹੀਂ ਪੈਦਾ ਹੁੰਦਾ ਜਿੰਨਾ ਚਿਰ ਸਾਹ ਹੈ। ਸਮਝ ਲੈ ਅਸੀਂ ਜਦ ਵੱਡ ਵਡੇਰਿਆਂ ਦੀ ਲੜਾਈ ਨੂੰ ਅੱਗੇ ਲਿਜਾਣਾ ਹੈ। ਸਰਦਾਰ ਭਗਤ ਸਿੰਘ, ਊਧਮ ਸਿੰਘ, ਸਰਾਭਾ, ਸਾਡੇ ਮਜ਼ਾਰਾ ਲਹਿਰ, ਦਸੇ ਪਾਤਸ਼ਾਹੀਆਂ, ਬਾਬਾ ਨਾਨਕ, ਉਹਨਾਂ ਦੀ ਲੜਾਈ ਨੂੰ ਅਸੀਂ ਗਾਹਾਂ ਲਿਜਾ ਰਹੇ ਹਾਂ, ਜੱਚ ਕੇ ਲੜਾਂਗੇ।
ਜੀ ਪ੍ਰਧਾਨ ਜੀ, ਸਮਾਂ ਤਾਂ ਬਹੁਤ ਬਹੁਤ ਧੰਨਵਾਦ।
ਧੰਨਵਾਦ।